ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇੱਕ ਰਿਕੁਐਸਟ ਕਰਦੇ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਆ ਕਰੋ, ਕਿਉਂਕਿ ਹਰ ਇੱਕ ਵੀਡੀਓ ਸਾਡੀ ਤੁਹਾਡੇ ਤੱਕ ਪਹੁੰਚ ਸਕੇ। ਦੇਖੋ ਜੀ, ਜਿਹੜਾ ਅੱਜ ਦਾ ਆਪਣਾ ਵਿਸ਼ਾ ਹੈ, ਅੱਜ ਦਾ ਵਿਸ਼ਾ ਪਰਮਾਤਮਾ ਬਾਰੇ ਹੈ ਬਈ ਉਹ ਸਾਨੂੰ ਦੇਖਦਾ ਹੈ। ਅਸੀਂ ਚੰਗੇ ਕੰਮ ਕਰੀਏ ਤਾਂ ਵੀ ਦੇਖਦਾ ਹੈ, ਮਾੜੇ ਕੰਮ ਕਰੀਏ ਉਹ ਤਾਂ ਵੀ ਦੇਖਦਾ ਹੈ। ਉਹਦਾ ਕੈਮਰਾ ਚੌਵੀ ਘੰਟੇ ਸਾਡੇ ਤੇ ਚੱਲਦਾ ਰਹਿੰਦਾ ਹੈ। ਮਨਾਂ 'ਚ ਅਸੀਂ ਆਮ ਇਨਸਾਨਾਂ ਨੇ ਭੁਲੇਖੇ ਪਾਲੇ ਹੋਏ ਆ ਵੀ ਸਾਨੂੰ ਕੋਈ ਦੇਖਦਾ ਨਹੀਂ। ਕੱਲ੍ਹ ਮੈਂ ਨੈੱਟ ਤੇ ਇੱਕ ਚੱਲਦੀ ਵੀਡੀਓ ਦੇਖੀ, ਚਾਰ ਬੰਦੇ ਸੀਗੇ ਗੱਡੀ 'ਚ, ਗੱਡੀ ਸੀਗੀ ਐਕਸ ਯੂ ਵੀ, ਵੱਡੀ ਗੱਡੀ ਸੀਗੀ, ਚਾਰ ਬੰਦੇ ਤੇ ਪੰਜਵਾਂ ਵਿੱਚ ਬੱਕਰਾ ਤਾ। ਕਹਿੰਦੇ ਵੀ ਕਿਤੇ ਬਲੀ ਦੇਣ ਚੱਲੇ ਤੇ ਬੱਕਰੇ ਦੀ। ਦੇਖੋ, ਪਹਿਲਾਂ ਮੈਂ ਗੱਲ ਕਰਾਂ ਬਲੀ ਬਾਰੇ। ਬਹੁਤ ਆਪਾਂ ਨੇ ਖਬਰਾਂ ਸੁਣੀਆਂ ਪੜ੍ਹੀਆਂ, ਬੱਚਿਆਂ ਦੀ ਬਲੀ ਦਿੰਦੇ ਨੇ ਲੋਕ ਵੀ ਸਾਡੇ ਔਲਾਦ ਹੋ ਜੂ। ਬਹੁਤ ਲੋਕ ਜੀਆ ਜੰਤ ਦੀ ਬਲੀ ਦਿੰਦੇ ਨੇ, ਕੋਈ ਬੱਕਰੇ ਦੀ ਬਲੀ ਦਿੰਦਾ, ਕੋਈ ਮੁਰਗੇ ਦੀ ਬਲੀ ਦਿੰਦਾ, ਕੋਈ ਕਾਸੇ ਦੀ ਬਲੀ ਦਿੰਦਾ। ਮੈਨੂੰ ਇਹ ਨਹੀਂ ਸਮਝ ਆਉਂਦੀ ਬਈ ਕਿਸੇ ਦੀ ਜਾਨ ਦੇ ਕੇ, ਧੱਕੇ ਨਾਲ ਕਿਸੇ ਦੀ ਜਾਨ ਗਵਾ ਕੇ ਸਾਨੂੰ ਕਿਹੜਾ ਸੁੱਖ ਮਿਲਣੇ ਵਾਲਾ ਹੈ, ਕਿਹੜਾ ਸੁੱਖ ਮਿਲਣੇ ਵਾਲਾ ਹੈ। ਇੱਕ ਕੀੜੀ ਨਹੀਂ ਮਰਦੀ ਜਾਣ ਬੁੱਝ ਕੇ, ਭਰਿੰਡ ਨਹੀਂ ਮਰਦੀ ਜਾਣ ਬੁੱਝ ਕੇ। ਪਤਾ ਨਹੀਂ ਲੋਕਾਂ ਦੇ ਕਿੱਦਾਂ ਦੇ ਪੱਥਰ ਦੇ ਜਿਗਰੇ ਪਏ ਹੋਏ ਨੇ ਜਿਹੜੇ ਕਿਸੇ ਚੀਜ਼ ਨੂੰ ਮਾਰਨ ਲੱਗੇ ਝੱਟ ਨਹੀਂ ਲਾਉਂਦੇ। ਜਦੋਂ ਉਹ ਚਾਰ ਬੰਦੇ ਤੇ ਕਹਿੰਦੇ ਪੰਜਵਾਂ ਤਾਂ ਬੱਕਰਾ ਗੱਡੀ 'ਚ, ਗੱਡੀ ਵੀ ਵੱਡੀ ਤੀ। ਜਦੋਂ ਬਲੀ ਦੇਣ ਗਏ ਆ ਕਿਤੇ, ਗੱਡੀ ਜਾਂਦੀ ਜਾਂਦੀ ਕਿਸੇ ਨਦੀ ਗਿਰ ਗਈ, ਪਾਣੀ ਡੂੰਘਾ ਹੋਣਾ ਕਾਫੀ, ਚਾਰੇ ਬੰਦੇ ਮਰ ਗਏ। ਬੱਕਰਾ ਤਿਰ ਕੇ ਆ ਗਿਆ ਭਾਈ ਬਾਹਰ, ਜਦੋਂ ਗੱਡੀ ਤੋਂ ਬਾਹਰ ਹੋ ਗਿਆ ਉਹ ਤਿਰ ਕੇ ਬਾਹਰ ਆ ਗਿਆ। ਤੁਸੀਂ ਦੇਖੋ ਵੀ ਉਹ ਚੱਲੇ ਤੇ ਬੱਕਰੇ ਦੀ ਬਲੀ ਦੇਣ, ਹੋਣੀ ਕਿਹਦੀ? ਉਹ ਕਹਿੰਦੇ ਹੁੰਦੇ ਨੇ ਨਾ ਵੀ ਮਾਰਨੇ ਵਾਲਿਆਂ ਨਾਲੋਂ ਬਚਾਉਣੇ ਵਾਲਾ ਵੱਡਾ ਹੈ। ਬਲੀ ਤਾਂ ਬੱਕਰੇ ਦੀ ਦੇਣ ਚੱਲੇ ਤੇ ਬਲੀ ਵਿਚਾਰੇ ਉਹਨਾਂ ਚਾਰਾਂ ਦੀ ਆ ਗਈ।
ਮਾੜਾ ਮੋਟਾ ਰੱਬ ਤੋਂ ਡਰਿਆ ਕਰੋ, ਡਰਿਆ ਕਰੋ। ਹੁਣ ਤਾਂ ਰੱਬ ਦੀ ਕੋਈ ਭੈ ਭੀਤ ਇਨਸਾਨਾਂ ਨੂੰ ਰਹੀਓ ਨਹੀਂ। ਜਿਹਦੇ ਨਾਲ ਜੋ ਜੀ ਕਰਦਾ, ਭਾਵੇਂ ਇਨਸਾਨ ਇਨਸਾਨ ਨਾਲ ਮਾੜਾ ਸਲੂਕ ਕਰ ਜਾਏ, ਭਾਵੇਂ ਅਸੀਂ ਇਹ ਜਿਹੜੇ ਪਸ਼ੂ ਪੰਛੀ ਆ ਇਹਨਾਂ ਨਾਲ ਮਾੜਾ ਸਲੂਕ ਕਰ ਲਈਏ, ਬਸ ਇੱਕ ਦੂਏ ਨੂੰ ਕੱਟ ਵੱਢ ਤੇ ਲੱਗੇ ਹੋਏ ਆ। ਉਹ ਕਰਕੇ ਆਏ ਹੋ ਜੂ, ਉਹ ਕਰਕੇ ਆਏ ਹੋ ਜੂ। ਨਹੀਂ ਹੁੰਦਾ, ਨਹੀਂ ਹੁੰਦਾ। ਇਹ ਸਾਡੇ ਮਨਾਂ ਦੇ ਵਹਿਮ ਨੇ। ਅਸੀਂ ਕਿਤੇ ਜਾਂਦੇ ਹਾਂ, ਅਸੀਂ ਕਾਸੇ ਨੂੰ ਮੰਨਦੇ ਹਾਂ, ਸਾਡਾ ਕੁਦਰਤੀ ਕਰਮ ਆ ਸਾਰੀ, ਸਾਡਾ ਕੋਈ ਕੰਮ ਲੋਟ ਆ ਜਾਂਦਾ। ਅਸੀਂ ਉੱਥੇ ਸਾਰਾ ਸਮਾਂ ਠੂਸ ਦਿੰਦੇ ਹਾਂ ਵੀ ਹਾਏ ਉੱਥੇ ਆਏ ਆ, ਉੱਥੇ ਤੋਂ ਮੇਰਾ ਕੰਮ ਆਏ ਹੋ ਗਿਆ ਬਾਈ। ਆਲੇ ਦੁਆਲੇ ਦਸ ਜਣਿਆਂ ਨੂੰ ਦੱਸਦੇ ਹਾਂ ਫਿਰ ਅਸੀਂ। ਇੱਕਣੇ ਭੀੜਾਂ ਲੱਗਦੀਆਂ ਬਾਬਿਆਂ ਪੋਤਿਆਂ ਕੋਲ ਜਾ ਕੇ। ਜੋ ਅਸੀਂ ਤਕਦੀਰ 'ਚ ਲਿਖਾ ਲਿਆ ਏ, ਜੋ ਅਸੀਂ ਪਿੱਛੇ ਕਰਮ ਕਰਿਆ ਏ, ਅਸੀਂ ਉਹੀ ਇਹ ਜਨਮ 'ਚ ਭੁਗਤਣਾ ਹੈ। ਜੇ ਤੁਸੀਂ ਅਰਦਾਸ ਕਰਨੀ ਹੁੰਦੀ ਹੈ ਨਾ, ਉਹ ਵੀ ਸਾਨੂੰ ਸਮੇਂ ਤੋਂ ਪਹਿਲਾਂ ਨਹੀਂ ਦਿੰਦਾ। ਜੇ ਤੁਸੀਂ ਅਰਦਾਸ ਕਰਨੀ ਹੁੰਦੀ ਹੈ ਤਾਂ ਆਪ ਦੇ ਗੁਰੂ ਮੂਹਰੇ ਕਰਿਆ ਕਰੋ। ਕਈ ਵਾਰ ਅਸੀਂ ਬੈਠੇ ਗੁਰੂ ਘਰ ਹੁੰਨੇ ਆ, ਸਾਡਾ ਦਿਲ ਦਿਮਾਗ ਕਿਤੇ ਹੋਰ ਚੱਲਦਾ ਹੁੰਦਾ ਹੈ ਬਈ ਨਹੀਂ, ਉਹ ਬਾਬੇ ਤੋਂ ਵੀ ਆਰਾਮ ਆ ਸਕਦਾ ਹੈ, ਉਹ ਬਾਬੇ ਕੋਲ ਵੀ ਜਾ ਕੇ ਦੇਖ ਲਈਏ। ਮਾੜੇ ਲੋਕਾਂ ਨੇ ਨਾ, ਮਾੜੇ ਲੋਕਾਂ ਨੇ ਚੰਗੇ ਲੋਕਾਂ ਨੂੰ ਵੀ ਕਰਾਹੇ ਪੈਣ ਤੇ ਮਜਬੂਰ ਕਰਤਾ। ਠੀਕ ਹੈ ਜੀ। ਹੁਣ ਇਹ ਪਤਾ ਨਹੀਂ ਵਿਚਾਰੇ ਚੰਗੇ ਤੇ ਇੱਕ ਮਾੜੇ ਤੇ ਚਾਰੇ ਜਣੇ ਕੀ ਗੱਲ ਹੈ, ਕੀ ਬਾਤ ਹੈ, ਇਹ ਪਤਾ ਨਹੀਂ ਪਰਮਾਤਮਾ ਨੇ ਉਹ ਬੱਕਰੇ ਦੀ ਹੋਣੀ ਟਾਲੀ ਹੈ ਤਾਂ ਇਹਨਾਂ ਦੀ ਚਾਰ ਦੀ ਜਾਨ ਗਈ ਹੈ। ਪਤਾ ਨਹੀਂ ਬਹਾਨਾ ਬਣ ਗਿਆ ਵੀ ਬਲੀ ਦੇਣ ਜਾਣਗੇ ਤਾਂ ਹੀ ਚਾਰੇ ਇਕੱਠੇ ਹੋਣਗੇ ਤਾਂ ਮੁੱਕਣਗੇ। ਕੋਈ ਤਾਂ ਇਹਦੇ ਪਿੱਛੇ ਵਜ੍ਹਾ ਹੈ ਨਾ। ਸਾਨੂੰ ਕਰਾਹੇ ਪਾਉਣੇ ਵਾਲਾ, ਉਸ ਬੰਦਿਆਂ ਨੂੰ ਕਰਾਹੇ ਪਾਉਣੇ ਵਾਲਾ ਕੌਣ? ਉਹ ਜਿਹਨੇ ਬੱਕਰਾ ਮੰਗਾਇਆ ਵੀ ਆ ਜਿਓ ਬੱਕਰਾ ਲੈ ਕੇ, ਇਹਦੀ ਬਲੀ ਦੇਣ ਨਾਲ ਤੁਹਾਡੇ ਫਲਾਣੇ ਕੰਮ ਲੋਟ ਹੋ ਜਾਣਗੇ। ਇਹ ਕਰਾਹੇ ਪਾਉਣੇ ਐ, ਹੋਰ ਕੀ ਐ? ਅਸੀਂ ਕਿਸੇ ਦੀ ਜਾਨ ਲੈਣੇ ਵਾਲੇ ਕੌਣ ਹੁੰਨੇ ਆ? ਕੌਣ ਹੁੰਨੇ ਆ? ਸਾਡੀ ਤਾਂ ਖੁਦ ਦੀ ਜਾਨ ਆਪ ਪਤਾ ਨਹੀਂ ਕਿੱਥੇ ਨਿਕਲਣੀ ਹੈ, ਕਿਵੇਂ ਨਿਕਲਣੀ ਹੈ, ਕੀ ਬਣਨਾ ਹੈ ਆਖਰੀ ਸਮੇਂ 'ਚ। ਸਾਨੂੰ ਕਿਸੇ ਦੀ ਜਾਨ ਲੈਣ ਦਾ ਕੀ ਹੱਕ ਹੈ? ਨਾਲੇ ਕਿਸੇ ਦੀਆਂ ਜਾਨਾਂ ਲੈਣ ਨਾਲ ਕਦੇ ਕੰਮ ਠੀਕ ਹੋਏ ਨੇ? ਕੰਮ ਠੀਕ ਹੋਏ ਨੇ ਕਦੇ? ਕਿਸੇ ਨੂੰ ਤੜਫਾਉਣ ਨਾਲ ਕੰਮ ਠੀਕ ਹੋਏ ਨੇ ਕਦੇ ਕਿਸੇ ਦੇ?
ਇਹ ਵਹਿਮਾਂ ਭਰਮਾਂ 'ਚ ਪਾਇਆ ਹੋਇਆ ਦੁਨੀਆ ਨੇ। ਮੈਂ ਫੇਰ ਕਹਿੰਦੀ ਹਾਂ ਵੀ ਜੇ ਮੰਗਣਾ ਹੈ ਉਸ ਪਰਮਾਤਮਾ ਤੇ ਮੰਗੋ ਜਿਹੜਾ ਸਾਨੂੰ ਦੇ ਕੇ ਵੀ ਭੁੱਲ ਜੇ। ਉਹਨੇ ਬੱਕਰੇ ਦੇ ਨਾਲ ਨਾਲ ਬੱਕਰੇ ਦੀ ਤਾਂ ਜਾਨ ਕੱਢਣੀ ਓ ਕੱਢਣੀ ਤੀ, ਤੁਹਾਡੇ ਸਿਰ ਸਰਾਫ ਚੜਾਉਣਾ ਤਾਂ ਹੋਰ ਖਬਰਾਂ ਕਿੰਨਾ ਕੁ ਪੈਸਾ ਕਾਰਮਿਆ ਹੋਇਆ ਤਾਂ। ਇਹ ਇੱਕ ਸਾਨੂੰ ਉਦਾਹਰਨ ਹੈ, ਉਦਾਹਰਨ ਹੈ ਸਾਨੂੰ ਇਹ ਪਰਮਾਤਮਾ ਵੱਲੋਂ ਵੀ ਐਂ ਵੀ ਹੋ ਜਿਆ ਕਰਦੀ ਹੈ। ਤੁਸੀਂ ਕਿਸੇ ਨੂੰ ਮਾਰਨ ਗਏ ਆਪ ਵੀ ਮੁੱਕ ਸਕਦੇ ਹੋ, ਇਹ ਭੁਲੇਖੇ ਨਾ ਪਾਲ ਲਿਓ ਵੀ ਮੈਂ ਉਹਨੂੰ ਹੀ ਮਾਰ ਸਕਦਾ ਜਿਹਨੂੰ ਲੈ ਕੇ ਚੱਲਿਆ ਤਾਂ। ਇਹ ਛੋਟੀਆਂ-ਛੋਟੀਆਂ ਗੱਲਾਂ ਦੁਨੀਆ 'ਤੇ ਕਹਿਰ ਬੀਤਦੇ ਹੋਏ, ਦੁਨੀਆ ਨਾਲ ਇੱਦਾਂ ਦੇ ਅੱਤਿਆਚਾਰ ਹੁੰਦੇ ਹੋਏ, ਇਹਨਾਂ ਵਿੱਚੋਂ ਸਾਨੂੰ ਇਹ ਨਹੀਂ ਹੈਗਾ ਵੀ ਇੱਧਰ ਨੂੰ ਪਾਇਆ ਇੱਧਰ ਨੂੰ ਕੱਢਤਾ ਜਾਂ ਅਸੀਂ ਦੇਖਿਆ ਅਣਦੇਖਿਆ ਕਰਤਾ। ਇਹਨਾਂ ਚੀਜ਼ਾਂ 'ਚੋਂ ਸਾਨੂੰ ਆਮ ਇਨਸਾਨਾਂ ਨੂੰ ਬਹੁਤ ਕੁਝ ਸਿੱਖਣਾ ਚਾਹੀਦਾ, ਸਿੱਖਣਾ ਚਾਹੀਦਾ ਇਹ, ਠੀਕ ਹੈ। ਹੁਣ ਇੱਕ ਟੀਚਰ ਪੜ੍ਹਾਉਂਦਾ ਹੈ, ਇੱਕ ਜਵਾਕ ਦੀ ਕਟਾਈ ਹੋ ਗਈ, ਇੱਕ ਜਵਾਕ ਦੀ ਕਟਾਈ ਹੋ ਗਈ ਵੀ ਤੂੰ ਆਹ ਚੀਜ਼ ਯਾਦ ਕਰਕੇ ਨਹੀਂ ਆਇਆ। ਜਿਹੜਾ ਲਾਗ ਬੈਠਾ ਉਹ ਬੈਠਾ ਹੀ ਛਾਟ ਹੋ ਜਾਂਦਾ ਵੀ ਜਾਂ ਇਹਦੀ ਕਟਾਈ ਏਕਣ ਹੋ ਸਕਦੀ ਹੈ, ਜਦ ਮੇਰੀ ਵਾਰੀ ਆ ਗਈ ਕਟਾਈ ਮੇਰੀ ਵੀ ਏਕਣੇ ਹੋਣੀ ਹੈ, ਨਹੀਂ ਮੈਂ ਯਾਦ ਕਰਕੇ ਆਵਾਂ। ਸੋ ਇਹ ਗੱਲਾਂ ਜਦ ਅਸੀਂ ਇਹੋ ਜਿਹੇ ਹਾਦਸੇ ਦੇਖਦੇ ਹਾਂ ਨਾ, ਸਾਨੂੰ ਉਹਨਾਂ ਚੋਂ ਕੁਛ ਸਿੱਖਣਾ ਚਾਹੀਦਾ ਹੈ ਵੀ ਜੇ ਉਹਨਾਂ ਨੇ ਉਹਨਾਂ ਨੂੰ ਪਾਪ ਰਾਸ ਨਹੀਂ ਆਇਆ, ਹੋ ਸਕਦਾ ਵੀ ਅਸੀਂ ਕਦੇ ਜ਼ਿੰਦਗੀ 'ਚ ਪਾਪ ਕਰੀਏ, ਪਾਪ ਸਾਨੂੰ ਵੀ ਰਾਸ ਨਾ ਆਵੇ। ਇਹ ਸਿੱਖਿਆ ਸਾਨੂੰ ਇੱਕ, ਕਦੇ ਵੀ ਪਰਮਾਤਮਾ ਦੇ ਰਾਹ ਦਾ ਰੋੜਾ ਨਾ ਬਣਿਆ ਕਰੋ, ਰਾਹ ਦਾ ਰੋੜਾ ਨਾ ਬਣਿਆ ਕਰੋ। ਜੋ ਉਹ ਕਰਦਾ ਹੈ ਭਾਵੇਂ ਸਾਨੂੰ ਮਾੜਾ ਹੀ ਲੱਗਦਾ ਹੈ, ਉਹ ਆਪਣੀ ਮੌਜ 'ਚ ਮਸਤ ਹੈ, ਜਿਵੇਂ ਉਹਨੇ ਸਾਡੇ ਨਾਲ ਕਰਨਾ ਉਵੇਂ ਹੀ ਕਰਨਾ ਹੈ। ਜਿਵੇਂ ਅਸੀਂ ਬੀਜ ਕੇ ਆਏ ਹਾਂ ਅਸੀਂ ਉੱਕਣੇ ਵੱਢਣਾ ਹੈ। ਇੰਨਾ ਕੁ ਜ਼ਰੂਰ ਆਪਣੀ ਜ਼ਿੰਦਗੀ 'ਚ ਧਿਆਨ ਰੱਖਿਆ ਕਰੋ ਬਈ ਜੇ ਅਸੀਂ ਇਹ ਜ਼ਿੰਦਗੀ 'ਚ ਇੰਨੇ ਦੁਖੀ ਹੋਏ ਹਾਂ, ਭਾਵੇਂ ਉਹ ਦੁੱਖਾਂ ਕਿੰਨੀਆਂ ਹੋਏ ਆ, ਭਾਵੇਂ ਵਾਧੇ ਘਾਟਿਆਂ ਤੋਂ ਹੋਏ ਆ, ਕਿਵੇਂ ਹੀ ਹੋਏ ਆ, ਪਰ ਅਸੀਂ ਗਾਹਾਂ ਵਾਲੇ ਜਨਮ ਦਾ ਆਪਣਾ ਸੁਧਾਰ ਕਰ ਲਈਏ, ਸੁਧਾਰ ਕਰ ਲਈਏ। ਜੇ ਅਸੀਂ ਇੱਥੇ ਵੀ ਉਹਨਾਂ ਲੋਕਾਂ ਦੀਆਂ ਬਰਾਬਰੀਆਂ ਕਰਦੇ ਰਹੇ ਜਿਹੜੇ ਸਾਡੇ ਨਾਲ ਕਰਦੇ ਆ, ਜਾਂ ਅਸੀਂ ਵੈਸੇ ਹੀ ਆਪਣੀ ਜ਼ਿੰਦਗੀ 'ਚ ਮਾੜੇ ਕੰਮ ਕਰਦੇ ਰਹੇ, ਫਿਰ ਸਾਡਾ ਆਹ ਜਨਮ ਤਾਂ ਖਰਾਬ ਹੋਇਆ ਹੀ ਹੋਇਆ, ਸਾਡਾ ਗਾਹਾਂ ਵਾਲਾ ਜਨਮ ਵੀ ਖਰਾਬ ਹੋ ਜਾਣਾ। ਹੁਣ ਇੱਕ ਬੱਕਰੇ ਨੂੰ ਬੱਕਰੇ ਦੀ ਬਲੀ ਦੇਣ ਚੱਲੇ ਤੇ ਸਰਾਪ ਤਾਂ ਉਹਨਾਂ ਲੋਕਾਂ ਸਿਰ ਵੀ ਤਾਂ ਜਿਹੜੇ ਚਾਰ ਲੈ ਕੇ ਤੁਰੇ ਆ ਘਰੋਂ ਉਹਨੂੰ। ਅਗਲੇ ਨੇ ਤਾਂ ਮੂੰਹ ਮਾਰਤਾ ਵੀ ਲੈ ਆਇਓ, ਠੀਕ ਹੈ ਜੀ, ਦੇਣਦਾਰ ਤਾਂ ਇਹ ਤੇ ਜਿਹੜੇ ਚਾਰੇ ਲੈ ਕੇ ਗਏ ਆ। ਫਿਰ ਦੇਖ ਲਓ ਮਹਾਰਾਜ ਨੇ ਕੀ ਭਾਣਾ ਵਰਤਾਤਾ। ਸੋਈ ਗੱਲਾਂ, ਉਹਦੀ ਦਰਗਾਹ 'ਚ ਉਹਦੀ ਦਰਗਾਹ 'ਚ ਇੱਕ ਇੱਕ ਪਲ ਦਾ ਨਿਬੇੜਾ ਹੋਣਾ ਹੈ, ਇੱਕ ਇੱਕ ਪਲ ਦਾ ਨਿਬੇੜਾ ਹੋਣਾ ਹੈ। ਮੈਂ ਤਾਂ ਜ਼ਿੰਦਗੀ 'ਚ ਇੰਨੇ ਉਹ ਦੇਖੇ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਜਿਵੇਂ ਲਾ ਲਓ ਮੇਰੇ ਨਾਲ ਕਿਸੇ ਨੇ ਕਰ ਲਈ, ਜਿਹਨੇ ਵੀ ਕਰੀ ਹੈ, ਸੇਮ ਪਰਮਾਤਮਾ ਉੱਕਣੇ, ਸੇਮ ਟੂ ਸੇਮ ਉੱਕਣੇ ਕਰਦਾ ਹੈ ਅਗਲੇ ਨਾਲ। ਪਰਮਾਤਮਾ ਨੂੰ ਅਸੀਂ ਮੌਕਾ ਦਈਏ ਵੀ ਪਰਮਾਤਮਾ ਕੋਈ ਗੱਲ ਨਹੀਂ, ਮੇਰੇ ਨਾਲ ਕਿਸੇ ਨੇ ਕਰ ਲਈ ਕੋਈ ਗੱਲ ਨਹੀਂ, ਪਰ ਮੈਂ ਕਿਸੇ ਨਾਲ ਨਹੀਂ ਕਰਨੀ। ਇਹ ਜਿਹੜਾ ਕਹਿੰਦੇ ਹੁੰਦੇ ਨੇ ਵੀ ਜ਼ਿੰਦਗੀ ਦਾ ਕੇਸ ਹੈ ਤੇਰੇ ਹਵਾਲੇ ਕਰਤਾ, ਇਹ ਇਹਦੇ ਨਿਪਟਾਰੇ ਤੈਂ ਕਰਨੇ ਆ। ਮੈਂ ਮਾੜਾ ਹੋਇਆ ਮੈਨੂੰ ਨਾ ਬਖਸ਼ੀ, ਅਗਲੇ ਨੇ ਮੇਰੇ ਨਾਲ ਕਰੀ ਹੈ ਤਾਂ ਉਹਨੂੰ ਨਾ ਬਖਸ਼ੀ। ਜਿਹੜੀ ਤੁਹਾਡੀ ਕੋਈ ਵੀ ਦੁੱਖ ਦੀ ਗੱਲ ਹੁੰਦੀ ਹੈ, ਤੁਸੀਂ ਗੁਰੂ ਘਰ ਜਾ ਕੇ ਉਸ ਪਰਮਾਤਮਾ ਮੂਹਰੇ ਰੱਖ ਦਿਆ ਕਰੋ ਵੀ ਪਰਮਾਤਮਾ ਮੇਰੇ ਨਾਲ ਫਲਾਣੇ ਨੇ ਐਂ ਕੀਤੀ ਹੈ, ਤੇਰੇ ਦਰ ਤੇ ਆਇਆ, ਤੈਂ ਨਿਬੇੜੇ ਕਰਨੇ ਆ, ਤੂੰ ਜਾਣੇ ਅਗਲਾ ਜਾਣੇ। ਜੇ ਹੁਣ ਅਸੀਂ ਉਹ ਸਾਰਾ ਕੁਝ ਕਰਨ ਤੁਰ ਪਏ ਬਈ ਨਹੀਂ ਸਾਡੇ ਨਾਲ ਐਂ ਕਰੀਏ ਅਸੀਂ ਵੀ ਉੱਕਣੇ ਕਰਾਂਗੇ, ਫਿਰ ਸਾਡੇ ਯਾਰ ਅਗਲੇ 'ਚ ਕੋਈ ਫਰਕ ਨਹੀਂ, ਔਰ ਅਸੀਂ ਗਾਹਾਂ ਨੂੰ ਫਿਰ ਰੱਸੇ ਵੱਟ ਲਏ। ਇਹਨਾਂ ਚੀਜ਼ਾਂ ਦਾ ਸਾਨੂੰ ਸਬਰ ਰੱਖਣਾ ਪੈਂਦਾ ਹੈ, ਭਰੋਸਾ ਰੱਖਣਾ ਪੈਂਦਾ ਹੈ ਵੀ ਵਾਹਿਗੁਰੂ ਆਪੇ ਦੇਖੂ, ਜੇ ਸਾਡੇ ਨਾਲ ਕੋਈ ਕਰਦਾ ਵਾਹਿਗੁਰੂ ਆਪੇ ਦੇਖੂ, ਦੇਖਦਾ ਹੈ। ਇਹ ਤੁਹਾਡੇ ਮਨਾਂ ਦੇ ਭੁਲੇਖੇ ਆ, ਅਗਲਾ ਜਾਣੇ ਨਾ ਜਾਣੇ, ਪਰਮਾਤਮਾ ਦੇਖਦਾ ਹੈ। ਠੀਕ ਹੈ ਜੀ। ਉਹ ਕਹਿੰਦੇ ਹੁੰਦੇ ਨੇ ਨਾ ਵੀ ਕਈ ਵਾਰ ਤਾਂ ਪਰਮਾਤਮਾ ਸਿੱਧੀ ਉਹ ਟੱਕਰ ਲੈ ਲੈਂਦਾ ਹੈ, ਜਿਹੜਾ ਸਾਡੇ ਨਾਲ ਕਰਦਾ ਉਹੀ ਭਰ ਦਿੰਦਾ ਹੈ। ਕਈ ਵਾਰ ਪੁੱਤ ਪੋਤੇ ਲੇਖੇ ਦੇਈ ਜਾਂਦੇ ਨੇ। ਇਹ ਨਾ ਪਰਮਾਤਮਾ ਤੋਂ ਚੰਗੇ ਕੰਮ ਓਹਲੇ 'ਚ ਹੈ, ਨਾ ਪਰਮਾਤਮਾ ਤੋਂ ਮਾੜੇ ਕੰਮ ਓਹਲੇ 'ਚ ਹੈ। ਸਾਰਾ ਕੁਛ ਉਹਦੀ ਰਜ਼ਾ ਹੇਠ ਹੁੰਦਾ ਹੈ, ਉਹਦੇ ਸਾਹਮਣੇ ਹੁੰਦਾ ਹੈ, ਉਹ ਸਭ ਕੁਛ ਦੇਖਦਾ ਹੈ। ਤੁਸੀਂ ਰੜੇ ਮੈਦਾਨ 'ਚ ਖੜ੍ਹ ਕੇ ਪਾਪ ਕਰ ਲਓ ਤਾਂ ਵੀ ਉਹ ਦੇਖਦਾ ਹੈ, ਪੰਜਾਹ ਜਿੰਦਿਆਂ ਦੇ ਅੰਦਰ ਜਾ ਕੇ ਕਰ ਲਓ ਤਾਂ ਵੀ ਉਹ ਦੇਖਦਾ ਹੈ, ਕਿਉਂਕਿ ਜਿੱਥੇ ਤੁਹਾਡੇ ਸਵਾਸ ਚੱਲਦੇ ਆ ਉਹ ਤੁਹਾਡੇ ਨਾਲੇ ਨਾਲ ਹੈ। ਪਰਮਾਤਮਾ ਕਣ ਕਣ 'ਚ ਹੈ, ਜਿੱਥੇ ਸਾਡੇ ਸਾਹ ਚੱਲਦੇ ਆ ਉੱਥੇ ਉੱਥੇ ਉਹ ਨਾਲ ਹੈ। ਕਣ ਕਣ 'ਚ ਵੱਸਦਾ ਪਰਮਾਤਮਾ, ਕਣ ਕਣ 'ਚ। ਸਿੱਖਣ ਨੂੰ ਤਾਂ ਸਾਡੇ ਆਲੇ ਦੁਆਲੇ ਲੱਖਾਂ ਕਰੋੜਾਂ ਚੀਜ਼ਾਂ ਨੇ, ਪਰ ਅਸੀਂ ਸਿੱਖਦੇ ਨਹੀਂ।
ਅਸੀਂ ਮਨ ਆਈਆਂ ਕਰਦੇ ਹਾਂ, ਅਸੀਂ ਜ਼ਹਿਰ ਘੋਲਦੇ ਰਹਿੰਦੇ ਹਾਂ। ਬਾਜੇ ਇਨਸਾਨ ਨੂੰ ਤੁਸੀਂ ਜਿੰਨਾ ਮਰਜ਼ੀ ਸਹੀ ਰਾਹ ਦਿਖਾ ਲਓ ਵੀ ਨਹੀਂ ਇਹ ਚੀਜ਼ ਦਾ ਤੈਨੂੰ ਆਹ ਰਿਜ਼ਲਟ ਮਿਲੂਗਾ, ਕਦੇ ਵੀ ਨਹੀਂ ਸਮਝੂ ਅਗਲਾ, ਕਦੇ ਵੀ ਨਹੀਂ ਸਮਝੂ, ਕਿਉਂਕਿ ਦੁਨੀਆਦਾਰੀ ਨੂੰ ਇਹ ਹੁੰਦਾ ਵੀ ਜਦ ਮੇਰਾ ਸਮਾਂ ਆਊਗਾ ਦੇਖੀ ਜਾਊ। ਸਮਾਂ ਆ ਜਾਂਦਾ, ਸਮਾਂ ਤਾਂ ਆ ਜਾਣਾ, ਸਮੇਂ ਨੇ ਤਾਂ ਕਦੇ ਖੜਨਾ ਨਹੀਂ, ਸਮੇਂ ਨੇ ਤਾਂ ਕਿਸੇ ਦੀ ਉਡੀਕ ਨਹੀਂ ਕਰਨੀ। ਜੇ ਹੁਣ ਮੈਂ ਕਹਾਂ ਜਾਂ ਕੱਲ੍ਹ ਆਊ ਦੇਖੀ ਜਾਊ, ਕੱਲ੍ਹ ਨੇ ਤਾਂ ਭਾਈ ਆ ਜਾਣਾ ਦਸ ਪੰਦਰਾਂ ਘੰਟਿਆਂ 'ਚ। ਇਹ ਗੱਲਾਂ ਨੇ, ਇਹ ਬਾਤਾਂ ਨੇ। ਨਾ ਪਾਪ ਕਮਾਇਆ ਕਰੋ, ਨਾ ਗੰਤ ਨੂੰ ਰੱਸੇ ਵੱਟਿਆ ਕਰੋ, ਨਾ ਔਲਾਦ ਮੂਹਰੇ ਕੰਡੇ ਬੀਜਿਆ ਕਰੋ। ਪਹਿਲਾਂ ਲੋਕਾਂ ਦਾ ਮਾੜਾ ਕਰਨ ਲਈ, ਕਦੇ ਆਪਣੇ ਭਲੇ ਕਰਨ ਲਈ ਬਲੀਆਂ ਦਿੰਦੇ ਫਿਰੀ ਜਾਂਦੇ ਆ, ਜਾਂ ਫਿਰ ਆਪ ਆਪ ਬਲੀ ਦਾ ਬੱਕਰਾ ਬਣ ਜਾਂਦੇ ਨੇ। ਫੇਰ ਸਾਡੀਆਂ ਅੱਖਾਂ ਖੁੱਲ੍ਹਦੀਆਂ, ਫਿਰ ਤਾਂ ਖੁੱਲ੍ਹਣ ਨਾ ਖੁੱਲ੍ਹਣ। ਬੰਦਾ ਪਤਾ ਨਹੀਂ ਆਪਣੇ ਐਸ਼ੋ ਆਰਾਮ ਲਈ ਕਿਹਦਾ ਕਿਹਦਾ ਮਾੜਾ ਕਰਦਾ ਹੈ। ਉਹ ਵੀ ਖੋਹ ਲਾਂ, ਉਹ ਵੀ ਖੋਹ ਲਾਂ, ਆਹ ਵੀ ਮੇਰਾ ਹੋ ਜਵੇ, ਉਹ ਵੀ ਮੇਰਾ ਹੋ ਜਵੇ, ਪੁੱਠੇ ਸਿੱਧੇ ਕੰਮਾਂ ਨਾਲ। ਹੁਣ ਜਿਹੜਾ ਇਹ ਜਿਹਦੇ ਕੋਲ ਬੱਕਰਾ ਲੈ ਕੇ ਚੱਲੇ ਤੇ ਉਹ ਕੋਈ ਬਹੁਤ ਰੱਬ ਤੋਂ ਉਤਰਿਆ ਹੋਇਆ ਕੋਈ ਧਰਮਾਤਮਾ ਹੋਊਗਾ? ਉਹ ਵੀ ਆਮ ਇਨਸਾਨ ਹੈ, ਉਹਨਾਂ ਦੇ ਘਰ ਚੱਲਦੇ ਨੇ, ਚਲਾਉਂਦੇ ਨੇ ਅਗਲੇ। ਇਹ ਇੱਕ ਦਾ ਉੱਲੂ ਸਿੱਧਾ ਹੋ ਗਿਆ, ਦੂਆ ਦੂਏ ਨੂੰ ਦੱਸ ਦਿੰਦਾ ਫਲਾਣੇ ਬਾਬੇ ਕੋਲ ਜਾਇਆ। ਬਾਈ ਜੀ, ਬਾਬੇ ਪੁੱਠੇ ਸਿੱਧੇ ਕੰਮ ਕਰਕੇ ਤੁਹਾਡੇ ਝੁੰਗੇ ਭਰ ਤਾਂ ਜ਼ਰੂਰ ਦੇਣਗੇ, ਪਰ ਇਹ ਖਾਲੀ ਕਦ ਹੋ ਜਾਣੇ ਆ ਇਹ ਤੁਹਾਨੂੰ ਵੀ ਨਹੀਂ ਪਤਾ। ਕਿਵੇਂ ਹੋਣੇ ਆ ਤੁਹਾਨੂੰ ਵੀ ਨਹੀਂ ਪਤਾ। ਕਿਹੜੀ ਪੀੜ੍ਹੀ ਜਾ ਕੇ ਢਾਉਣੀ ਆ ਰੱਬ ਨੇ ਤੁਹਾਨੂੰ ਵੀ ਨਹੀਂ ਪਤਾ। ਠੀਕ ਹੈ, ਇਹ ਨੱਕ ਰਗੜਿਆਂ ਫਿਰ ਕੁਛ ਨਹੀਂ ਬਣਦਾ। ਇਹ ਤੁਹਾਡੇ ਮਨਾਂ ਦੇ ਭੁਲੇਖੇ ਨੇ। ਇਹ ਕੁਛ ਸਮਾਂ ਦਿੰਦਾ ਹੁੰਦਾ ਪਰਮਾਤਮਾ ਸਿਧਰਨ ਦਾ। ਜਾਂ ਤੁਸੀਂ ਨਹੀਂ ਸਿਧਰਦੇ, ਨਹੀਂ ਸਿਧਰਦੇ, ਫਿਰ ਪਰ ਪਰਮਾਤਮਾ ਅਖੀਰ ਨੂੰ ਤੁਹਾਡੀ ਗਰਦਨ 'ਤੇ ਗੋਡਾ ਧਰ ਲੈਂਦਾ ਹੈ। ਠੀਕ ਹੈ, ਸੋ ਇਹ ਗੱਲਾਂ ਨੇ, ਉਹਦੀ ਰਜ਼ਾ ਥੱਲੇ ਰਿਹਾ ਕਰੋ। ਜਿੰਨਾ ਕੁ ਸਾਨੂੰ ਰੱਖਦਾ ਉਨੇ ਕੁ ਉਨੇ ਕੁ ਖੁਸ਼ ਰਹਿ ਲਿਆ ਕਰੋ, ਕੋਈ ਗੱਲ ਨਹੀਂ, ਚੱਲਦੇ ਰਹਿੰਦੇ ਨੇ ਵਾਧੇ ਘਾਟੇ, ਪਰ ਆਪਣੇ ਜਨਮ ਨੂੰ ਗੰਦਾ ਨਾ ਕਰੋ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।